ਦੋ ਬੇਟੇ ਸੀ, ਉਹ ਰੱਬ ਘਰ ਗਏ ਤੇ ਬਸ ਆਪਦਾ ਇਸ ਤੇ ਗੁਜ਼ਾਰਾ ਕਰੀ ਜਾਂਦੀ ਹਾਂ ਮੈਂ।
ਜੇ ਇਹ ਜ਼ਮੀਨ ਵੀ ਗਈ ਫਿਰ ਕੀ ਬਚੂਗਾ ਕੋਲੇ?
ਫਿਰ ਤਾਂ ਧੱਕੇ ਖਾਊਂ, ਮਰੂੰ, ਕੁਛ ਖਾ ਕੇ ਮਰਨਾ ਪਊ। ਸਰਕਾਰ ਖੋਂਦੀ ਕਿਉਂ ਹੈ? ਮਰਿਆਂ ਦਾ ਮਾਸ ਕਿਉਂ ਖਾਂਦੀ ਹੈ? ਮੇਰੀ ਜ਼ਮੀਨ ਮੇਰੇ ਕੋਲੇ ਰਹੇ, ਮੈਂ ਇਹਦੇ ਆਸਰੇ ਜਿਉਣੀ, ਇਹੀ ਪੁੱਤ ਹੈ ਤੇ ਇਹੀ ਮੇਰਾ ਸਾਰਾ ਕੁਛ ਹੈ। ਅੱਛਾ, ਬਸ ਇੱਥੇ ਆ ਜਾਨੀ ਜਿੱਦੇ ਇਕੱਠ ਹੁੰਦਾ। ਹੋਰ ਕੋਈ ਬੁੜੀ ਆਈ ਹੈ? ਬਸ ਮੇਰੇ ਜੇ ਕੋਈ ਹੁਣ ਬੇਟਾ ਹੋਵੇ, ਮੈਨੂੰ ਕੀ ਫਿਕਰ ਹੋਵੇ, ਫਿਰ ਮੇਰੇ ਤਾਂ ਕੋਈ ਕਮਾਈ ਕਰਨ ਵਾਲਾ ਵੀ ਨਹੀਂ।
ਜ਼ਮੀਨ ਤੁਹਾਡੀ ਵੀ ਇਹਦੇ ਚ ਆ ਗਈ, ਤੁਹਾਨੂੰ ਕਿਸੇ ਨੇ ਦੱਸਿਆ?
ਇਹ ਆਹ ਆਂਢ ਗੁਆਂਢ ਨੇ ਰੌਲਾ ਪਾਇਆ।
ਹੁਣ ਹਾਂ, ਪਰ ਹੁਣ ਤੁਸੀਂ ਤਾਂ ਮਤਲਬ ਇੰਨੇ ਜੋਗੇ ਵੀ ਹੈ ਨਹੀਂ ਵੀ ਕੋਰਟ ਕਚਹਿਰੀਆਂ ਦੇ ਵਿੱਚ ਧੱਕੇ ਖਾ ਸਕੋ।
ਨਾ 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 ਜੀ।
ਲੈਂਡ ਪੂਲਿੰਗ ਪਾਲਿਸੀ ਨੂੰ ਜਿੱਥੇ ਇੱਕ ਧਿਰ ਕਿਸਾਨ ਹਿੱਤੀ ਕਹਿ ਰਹੀ ਆ, ਕਿਸਾਨ ਦੇ ਪੱਖ ਦੀ ਕਹਿ ਰਹੀ ਆ, ਤਾਂ ਉਸ ਦੇ ਵਿਰੋਧ ਦੇ ਵਿੱਚ ਪੰਜਾਬ ਭਰ ਦੇ ਵਿੱਚ ਵੱਖੋ-ਵੱਖ ਇਕੱਠ ਵੀ ਹੋ ਰਹੇ ਨੇ, ਜਿਹੜੇ ਕਹਿ ਰਹੇ ਨੇ ਕਿ ਲੈਂਡ ਪੂਲਿੰਗ ਪਾਲਿਸੀ ਕਿਸਾਨਾਂ ਦਾ ਉਜਾੜਾ ਆ, ਵੱਡੀ ਗੱਲ ਪੰਜਾਬ ਦਾ ਉਜਾੜਾ ਆ। ਇਸ ਦੇ ਤਹਿਤ ਅੱਜ ਪਿੰਡ ਜੋਧਪੁਰ ਰੋਮਾਣਾ ਦੇ ਵਿੱਚ ਜਿਹੜਾ ਹੈਗਾ ਉਹ ਇਕੱਠ ਹੋਇਆ, ਕਿਉਂਕਿ ਬਠਿੰਡੇ ਜ਼ਿਲ੍ਹੇ ਦੀ ਵੀ ਜ਼ਮੀਨ ਜਿਹੜੀ ਹੈ ਇਸ ਪਾਲਿਸੀ ਦੇ ਤਹਿਤ ਆ ਰਹੀ ਆ। ਇਹ ਉਜਾੜਾ ਕਿਸ ਤਰ੍ਹਾਂ ਦੇ ਨਾਲ ਆ, ਅਸੀਂ ਇਹ ਦਿਖਾਉਣ ਦੇ ਲਈ ਬੈਠੇ ਹਾਂ। ਮੇਰੇ ਨਾਲ ਇੱਕ ਬਜ਼ੁਰਗ ਮਾਤਾ ਨੇ, ਬਜ਼ੁਰਗ ਮਾਤਾ ਦੀ 6 ਏਕੜ ਜ਼ਮੀਨ ਆ, ਇਹਨਾਂ ਕੋਲੇ ਪੂਰੀ ਜ਼ਮੀਨ ਮਹਿਜ਼ 6 ਏਕੜ ਆ ਤੇ ਉਹ 6 ਏਕੜ ਦੀ 6 ਏਕੜ ਜਿਹੜੀ ਆ ਉਹ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਜਿਹੜੀ ਆ ਸਰਕਾਰ ਦੇ ਹੱਥਾਂ ਦੇ ਵਿੱਚ ਆਉਣ ਵਾਲੀ ਆ। ਮਾਤਾ ਜੀ ਤੋਂ ਸਾਰੀ ਗੱਲ ਜਾਣਾਂਗੇ। ਮਾਤਾ ਜੀ, ਕੀ ਨਾਮ ਆ ਤੁਹਾਡਾ?
ਸੁਖਜੀਤ ਕੌਰ ਹੈ ਪੁੱਤ, ਜੋਧਪੁਰ ਰੋਮਾਣਾ।
ਪਿੰਡ? ਤੇ ਤੁਹਾਡੀ ਵੀ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਚ ਆ ਗਈ?
ਹਾਂ ਪੁੱਤ, 6 ਕਿੱਲੇ, 6 ਕਿੱਲੇ ਆ ਗਈ।
ਤੇ ਕੌਣ ਆ ਤੁਹਾਡੇ ਘਰ ਦੇ ਵਿੱਚ ਹੋਰ ਕੋਈ ਕਮਾਉਣ ਵਾਲਾ ਜਾਂ ਕੋਈ ਖੇਤੀਬਾੜੀ ਕਰਨ ਵਾਲਾ?
ਕੋਈ ਨਹੀਂ, ਬਸ ਉਹ ਠੇਕੇ ਤੇ ਦੇ ਦੇਣੀ।
ਠੇਕੇ ਤੇ ਦੇ ਦਿੰਦੇ ਹੋ। ਕੌਣ ਕੌਣ ਆ ਪਰਿਵਾਰ ਦੇ ਵਿੱਚ?
ਹਾਂ, ਕੋਈ ਨਹੀਂ, ਬੇਟੀ ਵਿਆਹੀ ਹੋਈ ਹੈ, ਕਦੇ ਇੱਥੇ ਕਦੇ ਉੱਥੇ।
ਠੀਕ ਹੈ। ਤਾਂ ਇਹ ਚੀਜ਼ਾਂ ਕਦੇ ਆਹ ਚ ਕੋਈ ਸੋਚਿਆ ਸੀ ਵੀ ਸਰਕਾਰ ਆਈਂ ਜ਼ਮੀਨਾਂ ਲੈ ਜੂਗੀ, ਵੀ ਦੱਸਣਾ ਵੀ ਦੇਣਾ ਵੀ ਕੁਝ ਨਹੀਂ, ਪੈਸੇ ਵੀ ਕੁਝ ਨਹੀਂ ਦੇਣੇ ਵੀ ਬਸ
ਨਹੀਂ ਸੋਚਿਆ ਸੀ ਪੁੱਤ, ਦੋ ਬੇਟੇ ਸੀ, ਉਹ ਰੱਬ ਘਰ ਗਏ।
ਹੂੰ
ਪਟਵਾਰੀ ਲੱਗਿਆ ਸੀ ਬੇਟਾ, ਤੇ ਬਸ ਆਪਦਾ ਇਸ ਤੇ ਗੁਜ਼ਾਰਾ ਕਰੀ ਜਾਂਦੀ ਹਾਂ ਮੈਂ।
ਜੀ ਜੀ। ਹੂੰ
ਮੈਂ ਹੁਣ ਠੇਕੇ ਦੇ ਦਿੰਦੀ ਹਾਂ, ਬਸ ਸਾਲ ਭਰ ਗੁਜ਼ਾਰਾ ਕਰੀ ਜਾਂਦੀ ਹਾਂ।
ਹੂੰ। ਪਰ ਇਹ ਤਾਂ ਇਹ ਆ ਕਿ ਜੇ ਚਲੋ ਇਹ ਸਰਮਾਇਆ ਹੁੰਦਾ ਆ, ਆਪਦੇ ਕੋਲੇ ਹੁੰਦੀ ਆ, ਵੀ ਜੇ ਚਲੋ ਇਸ ਨੂੰ ਇਹਦਾ ਵੇਚ ਵਟਾਂਦਰਾ ਕਰਤਾ, ਕੁਛ ਚਾਰ ਪੈਸੇ ਆਉਣਗੇ। ਤੁਹਾਨੂੰ ਪਤਾ ਵੀ ਇਹ ਜੇ ਇਹ ਪਾਲਿਸੀ ਤਹਿਤ ਆਉਂਦੀ ਆ ਵੀ ਤੁਹਾਨੂੰ ਮਿਲਣਾ ਵੀ ਕੋਈ ਪੈਸਾ ਨਹੀਂ?
ਨਹੀਂ ਨਹੀਂ, ਮੇਰੀ ਜ਼ਮੀਨ ਮੇਰੇ ਕੋਲੇ ਰਹੇ, ਮੈਂ ਇਹਦੇ ਆਸਰੇ ਜਿਉਣੀ, ਇਹੀ ਪੁੱਤ ਹੈ ਤੇ ਇਹੀ ਮੇਰਾ ਸਾਰਾ ਕੁਛ ਹੈ।
ਹੂੰ ਹੂੰ। ਤੁਹਾਨੂੰ ਪਤਾ ਪਾਲਿਸੀ ਬਾਰੇ ਵੀ ਮਿਲਣਾ ਕੁਛ ਨਹੀਂ ਜੇ ਜ਼ਮੀਨ ਸਰਕਾਰ?
ਨਹੀਂ ਮਿਲਦਾ, ਨਹੀਂ ਮਿਲਦਾ ਜੀ, ਕੁਛ ਨਹੀਂ ਮਿਲਦਾ ਨਾ, ਠੱਗੀ ਮਾਰੂ ਸਰਕਾਰ।
ਕੁਛ ਨਹੀਂ ਮਿਲਦਾ। ਹੂੰ। ਇਹ ਚੀਜ਼ਾਂ ਕਦੇ ਜਿਵੇਂ ਪਹਿਲਾਂ ਕਦੇ ਗੱਲਾਂ ਬਾਤਾਂ ਕਰਦੇ ਕਦੇ ਸੋਚਦੇ ਹੋਵੋਗੇ ਵੀ ਯਾਰ ਕਦੇ ਸਰਕਾਰ ਐਂ ਵੀ ਕਰ ਲੂ ਵੀ ਐਂ ਜ਼ਮੀਨਾਂ ਖੋਹ ਲੂ ਸਾਡੀਆਂ?
ਨਹੀਂ ਨਹੀਂ ਬੇਟੇ, ਇਹ ਤਾਂ ਜਾ ਚੇਤੇ ਨਹੀਂ ਸੀ।
ਹਾਂ।
ਹਾਂ,
ਤੇ ਜੇ ਇਹ ਜ਼ਮੀਨ ਵੀ ਗਈ ਫਿਰ ਕੀ ਬਚੂਗਾ ਕੋਲੇ?
ਕੀ ਬਚੂ ਫਿਰ, ਮੇਰੇ ਤਾਂ ਕੋਈ ਕਮਾਈ ਕਰਨ ਵਾਲਾ ਵੀ ਨਹੀਂ।
ਹਾਂ।
ਫਿਰ ਤਾਂ ਧੱਕੇ ਖਾਊਂ, ਮਰੂੰ,
ਹੂੰ
ਕੁਛ ਖਾ ਕੇ ਮਰਨਾ ਪਊ।
ਹੂੰ ਵੀ ਕੋਲੇ ਵੀ ਫਿਰ ਕੁਝ ਹੈ ਨਹੀਂਗਾ?
ਨਹੀਂ, ਕੋਲੇ ਨਹੀਂ ਕੁਛ।
ਹੁਣ ਫਿਰ ਜਿਹੜਾ ਇਹਦੇ ਤੋਂ ਠੇਕਾ ਆਉਂਦਾਗਾ, ਉਹਦੇ ਤੋਂ ਹੀ ਫਿਰ ਆਪਦਾ ਗੁਜ਼ਰ ਬਸਰ ਚੱਲਦਾ ਥੋੜਾ?
ਉਹ ਤੋਂ ਗੁਜ਼ਾਰਾ ਕਰਦੀ ਹਾਂ।
ਉਹਦੇ ਤੋਂ ਹੀ ਗੁਜ਼ਾਰਾ ਜਿਹੜਾ ਹੈਗਾ ਸਾਰਾ ਚੱਲਦਾ।
ਹਾਂਜੀ।
6 ਕਿੱਲੇ ਪੈਲੀ ਦੇ ਨੇ ਤੁਹਾਡੇ ਕੋਲੇ?
ਹਾਂ, 6 ਕਿੱਲੇ।
ਜੇ ਇਹਦੇ ਵਿੱਚ ਆਉਂਦੀ ਹੈ ਤਾਂ ਮਹਿਜ਼ ਤੁਹਾਡੇ ਕੋਲੇ ਇਹਦੇ ਵਿੱਚੋਂ ਜਿਹੜਾ ਹੈਗਾ 1.5 ਕਿੱਲੇ ਤਕਰੀਬਨ ਹੀ ਰਹਿ ਜਾਊਗਾ ਜੇ ਆ ਗਈ ਤੁਹਾਡੀ।
ਕੁਛ ਨਹੀਂ ਇਹਨਾਂ ਨੇ ਦੇਣਾ, ਕਰਨਾ ਕੀ ਹੈ ਜੀ, ਉਹ ਤਾਂ ਲਾਲਚ ਹੈ।
ਹੂੰ
ਐਵੇਂ ਲਾਲਚ ਦਿੰਦੇ ਨਾ, ਦਿੰਦੇ ਕੁਛ ਨਹੀਂ।
ਹੂੰ ਦਿੰਦੇ ਕੁਝ ਨਹੀਂ?
ਨਹੀਂ ਦਿੰਦੇ।
ਤੁਸੀਂ ਕੀ ਇਹਨੂੰ ਉਜਾੜਾ ਮੰਨਦੇ ਹੋ? ਤੁਸੀਂ ਕੀ ਮੰਨਦੇ ਹੋ ਇਹਨੂੰ ਵੀ ਉਜਾੜਾ ਆ ਇਹ ਜੇ ਐਂ
ਉਜਾੜਾ ਹੀ ਹੈ, ਤਾਂ ਉਜਾੜਾ ਹੀ ਹੈ। ਥਪਾਨ ਆ ਗਿਆ, ਥਪਾਨ ਆ ਗਿਆ।
ਹਾਂ। ਅੱਛਾ, ਤੁਹਾਡੇ ਤੋਂ ਆ ਕੇ ਸਰਕਾਰ ਦੇ ਕਿਸੇ ਨੁਮਾਇੰਦੇ ਨੇ, ਕਿਸੇ ਅਧਿਕਾਰੀ ਨੇ ਤੁਹਾਡੇ ਘਰ ਤੱਕ ਪਹੁੰਚ ਕੀਤੀ, ਪੁੱਛਿਆ ਕਿ ਅਸੀਂ ਐਂ ਕਰਕੇ ਆ ਪਾਲਿਸੀ ਲਿਆ ਰਹੇ ਹਾਂ, ਤੁਸੀਂ ਆਪਦੀ ਜ਼ਮੀਨ ਦੇਣਾ ਚਾਹੁੰਦੇ ਹੋ?
ਨਾ ਨਾ, ਕਿਸੇ ਨੇ ਨਹੀਂ ਪੁੱਛਿਆ,
ਤੁਹਾਡੇ ਤੋਂ ਕਿਸੇ ਨੇ ਨਹੀਂ ਪੁੱਛਿਆ?
ਕਿਸੇ ਨੇ ਨਹੀਂ ਪੁੱਛਿਆ। ਬਸ ਇੱਥੇ ਆ ਜਾਂਦੀ ਜਿੱਦੇ ਇਕੱਠ ਹੁੰਦਾ।
ਅੱਛਾ ਜੀ।
ਹਾਂ, ਹੋਰ ਕੋਈ ਬੁੜੀ ਆਈ ਹੈ?
ਤੁਹਾਨੂੰ? ਹਾਂਜੀ। ਨਹੀਂ, ਕੋਈ ਨਹੀਂ ਪਹੁੰਚਿਆ।
ਬਸ ਮੇਰੇ ਜੇ ਕੋਈ ਹੁਣ ਬੇਟਾ ਹੋਵੇ, ਮੈਨੂੰ ਕੀ ਫਿਕਰ ਹੋਵੇ।
ਅੱਛਾ, ਇਹ ਜਦੋਂ ਤੁਹਾਨੂੰ ਪਤਾ ਕਿੱਥੋਂ ਲੱਗਦਾ ਆ ਵੀ ਇਹ ਜ਼ਮੀਨ ਤੁਹਾਡੀ ਵੀ ਇਹਦੇ ਚ ਆ ਗਈ, ਤੁਹਾਨੂੰ ਕਿਸੇ ਨੇ ਦੱਸਿਆ ਆ ਕੇ?
ਇਹ ਆਹ ਆਂਢ ਗੁਆਂਢ ਨੇ ਰੌਲਾ ਪਾਇਆ ਵੀ ਫੋਨਾਂ 'ਚ ਆਇਆ ਪਿਆ ਵੀ ਪੈਲੀ ਆਪਣੀ ਸਰਕਾਰ ਰੋਕਦੀ ਹੈ।
ਉਹਨੇ? ਹਾਂ ਹਾਂ ਰੋਕਦੀ। ਪਰ ਹੁਣ ਤੁਸੀਂ ਤਾਂ ਮਤਲਬ ਇੰਨੇ ਜੋਗੇ ਵੀ ਹੈ ਨਹੀਂ ਵੀ ਕੋਰਟ ਕਚਹਿਰੀਆਂ ਦੇ ਵਿੱਚ ਧੱਕੇ ਖਾ ਸਕੋ।
ਨਾ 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 ਜੀ ਨਾ, ਇੱਥੇ ਹੀ ਮਸਾਂ ਪਹੁੰਚੀ ਹਾਂ, ਕਿਸੇ ਦਾ ਸਹਾਰਾ ਲੈ ਕੇ।
ਮਤਲਬ ਤੁਹਾਡੇ ਕੋਲੇ ਕੋਈ ਸਰਕਾਰੀ ਅਧਿਕਾਰੀ ਨੇ ਆ ਕੇ ਪੁੱਛਿਆ ਤੱਕ ਨਹੀਂ ਵੀ ਤੁਹਾਡੀ ਅਸੀਂ ਜ਼ਮੀਨ?
ਨਹੀਂ, ਕਿਸੇ ਨੇ ਨਹੀਂ ਪੁੱਛਿਆ।
ਪਰ ਸਰਕਾਰ ਤਾਂ ਕਹਿੰਦੀ ਆ ਵੀ ਬਹੁਤ ਕਿਸਾਨਾਂ ਦੇ ਹਿੱਤ ਦੀ ਆ, ਕਹਿੰਦੇ ਅਸੀਂ ਖੋਹਦੇ ਨਹੀਂ, ਜਿਹੜੀ ਆਪਦੀ ਰੱਖਣਾ ਚਾਹੁੰਦਾ ਰੱਖ ਲਏ, ਜਿਹੜੀ ਸਾਨੂੰ ਦੇਣਾ ਚਾਹੁੰਦਾ ਦੇ ਦੇ, ਸਰਕਾਰ ਤਾਂ ਇਹ ਕਹਿੰਦੀ ਆ।
ਸਰਕਾਰ ਐਵੇਂ ਝੂਠ ਬੋਲਦੀ ਹੈ, ਸਰਕਾਰ ਫਿਰ ਦੇਵੇ।
ਹੂੰ
ਸਰਕਾਰ ਖੋਹੰਦੀ ਕਿਉਂ ਹੈ?
ਹੂੰ
ਮਰਿਆਂ ਦਾ ਮਾਸ ਕਿਉਂ ਖਾਂਦੀ ਹੈ?
ਉਹ ਕਹਿੰਦੇ ਲੋਕਾਂ ਦੇ ਹਿੱਤ ਦੀ ਆ, ਕਹਿੰਦੇ ਕਿਸਾਨਾਂ ਦੇ ਲਈ ਅਸੀਂ ਕਰ ਰਹੇ ਹਾਂ, ਅਸੀਂ ਵਿਕਾਸ ਕਰ ਰਹੇ ਹਾਂ ਕਹਿੰਦੇ।
ਨਹੀਂ, ਕਿਸਾਨ ਕੀ ਕਰਨਗੇ ਫਿਰ ਜਦੋਂ ਜ਼ਮੀਨ ਹੀ ਖੋਹ ਲਈ?
ਕਿਸਾਨ ਤਾਂ ਹੋਰ ਕੁਝ ਕਰ ਵੀ ਨਹੀਂ ਸਕਦਾ ਤੈਨੂੰ।
ਨਹੀਂ ਕਰ ਸਕਦਾ।
ਉਹ ਕਹਿੰਦੇ ਸ਼ੋਰੂਮ ਪਾ ਕੇ ਦੇਵਾਂਗੇ।
ਨਹੀਂ, ਉਹ ਵੀ ਉਹਨਾਂ ਦਾ ਹੀ ਹੈ, ਐਵੇਂ ਝੂਠ ਬੋਲਦੇ ਨੇ, ਕੁਛ ਨਹੀਂ ਦਿੰਦੇ।
ਹੂੰ ਹੂੰ ਤੁਸੀਂ ਹੁਣ ਕੀ ਚਾਹੁੰਦੇ ਹੋ, ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਮੇਰੀ ਪੈਲੀ ਬਸ ਸਾਡੀ ਸਾਡੇ ਕੋਲੇ ਰਹਿ ਜੇ, ਅਸੀਂ ਠੇਕਾ ਹਿੱਸਾ ਖਾਈ ਜਾਈਏ।
ਹਾਂ
ਜਿਹੜੇ ਵਿਚਾਰੇ ਵਾਹੁੰਦੇ ਬੀਜਦੇ ਆ, ਉਹਨਾਂ ਦੇ ਜਵਾਕ ਵਾਹੁਣ ਬੀਜਣ।
ਹਾਂ, ਵੀ ਅੱਗੇ ਪਿੰਡ ਤੁਹਾਡਾ ਜੋਧਪੁਰ ਰੋਮਾਣਾ, ਪੈਲੀ ਤੁਹਾਡੀ 6 ਕਿੱਲੇ, 6 ਕਿੱਲੇ ਦੀ 6 ਕਿੱਲੇ।
ਹਾਂਜੀ, ਜੋਧਪੁਰ 6 ਕਿੱਲੇ।